ਛੋਟੇ ਵੀਰ ਦੀ ਯਾਦ ਵਿੱਚ ਪ੍ਰਦੀਪ ਡਾਇਮੰਡ, ਜਿਨ੍ਹਾਂ ਦੀ ਯਾਦ ਵਿੱਚ ਅੱਜ ਪਿੰਡ ਛੀਬੇ ਵਾਲੇ ਵਿੱਚ ਉਰਫ ਜਾਨੀ ਜਾਨੀਸਰ ਦੇ ਵਿੱਚ ਲੱਗੀਆਂ ਰੌਣਕਾਂ ਦੇ ਵਿੱਚ ਯਾਦ ਆ ਰਹੀ ਹੈ ਕਿ ਸਾਡਾ ਛੋਟਾ ਭਰਾ ਹਸਮੁਖ ਤੇ ਹਰ ਇੱਕ ਦਾ ਦਿਲ ਜਿੱਤਣ ਵਾਲਾ, ਕਿਉਂਕਿ ਲਗਾਤਾਰ ਸਾਡੇ ਨਾਲ ਉਹ ਤੇਰਾਂ ਮਹੀਨੇ ਦਿੱਲੀ ਦੇ ਬਾਰਡਰ ਤੇ ਸੰਘਰਸ਼ ਦੇ ਵਿੱਚ ਰਿਹਾ। ਪਰ ਆਕਾਸ਼, ਜੇ ਉਹਦੀ ਹੋਰ ਉਮਰ ਹੁੰਦੀ, ਜਿਹੜੇ ਮੇਲਿਆਂ ਦੇ ਵਿੱਚ ਅੱਜ ਉਹਦਾ ਨਾਂ ਚੱਲਦਾ ਪਿਆ ਹੈ, ਹੋ ਸਕਦਾ ਪੰਜਾਬ ਦੇ ਵਿੱਚ ਵੱਡਾ ਨਾਂ ਉਹਦਾ ਆਉਂਦਾ। ਜਿਹੜੀ ਉਹ ਲੈਣ ਰੱਖਦਾ ਸੀ, ਜਿਹੜੀ ਉਹਦੀ ਪਕੜ ਸੀ, ਕਿਉਂਕਿ ਜਿਹੜੀ ਉਹਦੀ ਪਕੜ ਸੀ, ਵੱਡੀ ਵਿਚਾਰਧਾਰਾ ਸੀ ਕਿ ਸਾਰਿਆਂ ਨਾਲ ਏਕਤਾ, ਇਤਫਾਕ, ਪਿਆਰ ਤੇ ਵੱਡਾ ਸਾਂਝ ਬਣਾ ਕੇ ਰੱਖਣੀ, ਇਹ ਉਹਦੀ ਵੱਡੀ ਦੇਣ ਸੀਗੀ। ਉਹ ਤੁਸੀਂ ਜਾਣਦੇ ਹੋ ਕਿ ਸਾਰੀ ਰਾਜਨੀਤਿਕ ਤੋਂ, ਸਮਾਜ ਦੀਆਂ ਬੁਰਾਈਆਂ ਤੋਂ ਉੱਠ ਕੇ ਅੱਜ ਉਹਨਾਂ ਦਾ ਨਾਂ ਕਿੱਡਾ ਵੱਡਾ ਚੱਲਦਾ ਪਿਆ। ਅਸੀਂ ਉਹਨੂੰ ਯਾਦ ਰੱਖਦੇ ਹਾਂ, ਕਿਉਂਕਿ ਜਿਹੜੀ ਇਹੋ ਜਿਹੀਆਂ ਸ਼ਖਸੀਅਤਾਂ ਹੁੰਦੀਆਂ ਨੇ ਜਾਂ ਰੂਹਾਂ ਹੁੰਦੀਆਂ ਨੇ, ਉਹਨਾਂ ਦੀ ਪਿੰਡ ਦੇ ਵਿੱਚ ਵੱਡੀ ਦੇਣ ਹੁੰਦੀ ਹੈ ਏਕਤਾ ਦੀ। ਵੇਖੋ ਭਰਾਵੋ, ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਲੀਡਰ ਸਾਹਿਬਾਨ ਬੈਠੇ ਹਨ, ਬਹੁਤ ਹੀ ਸਤਿਕਾਰਯੋਗ ਨੇ। ਆ ਸਾਡੇ ਭਰਾ ਭਰਾ ਬੈਠੇ ਹਨ, ਨੌਜਵਾਨ ਬੈਠੇ ਨੇ। ਅਪੀਲ ਹੈ, ਬੇਨਤੀ ਹੈ ਕਿ ਡਾਇਮੰਡ ਵਰਗੀ ਸੋਚ ਰੱਖੋ, ਡਾਇਮੰਡ ਵਾਂਗੂ ਏਕਤਾ ਰੱਖੋ, ਨਸ਼ਿਆਂ ਤੋਂ ਮੁਕਤ ਹੋਵੋ। ਪੰਜਾਬ ਸਾਡੀ ਇੱਕ ਬੜੀ ਵੱਡੀ ਸੋਨੇ ਦੀ ਚਿੜੀ ਦੇ ਨਾਂ ਤੇ ਬੋਲਦੀ ਸੀ। ਅੱਜ ਕਿਹੜੇ ਪਾਸੇ ਨੂੰ ਤੁਰੇ ਹੋਏ ਲੋਕ ਨੇ? ਤੁਰੇ ਹੋਏ ਲੋਕਾਂ ਨੂੰ ਅਸੀਂ ਮੋੜਨਾ ਹੈ। ਡਾਇਮੰਡ ਵਰਗੀ ਜਵਾਨੀ ਨੇ ਮੋੜਨਾ ਹੈ, ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਜੇ ਤੁਸੀਂ ਨਸ਼ੇ ਤੋਂ ਮੁਕਤ ਹੋ ਜਾਓਗੇ, ਸਾਡਾ ਰੰਗਲਾ ਪੰਜਾਬ ਬਣ ਜਾਊਗਾ। ਕਿਉਂ ਰੰਗਲੇ ਪੰਜਾਬ ਦੀਆਂ ਬਹੁਤ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ। ਜੇਕਰ ਅੱਜ ਕਾਸ਼ ਸਾਡਾ ਪੰਜਾਬ ਕਿਸੇ ਮਾੜੇ ਪਾਸੇ ਨੂੰ ਤੁਰਦਾ ਹੈ, ਤੇ ਸਾਡੇ ਭਾਵੇਂ ਲੀਡਰ ਹੋਣ ਤੇ ਭਾਵੇਂ ਕਿਸਾਨ ਯੂਨੀਅਨ ਵਾਲੇ ਹੋਣ, ਭਾਵੇਂ ਤੁਸੀਂ ਹੋ, ਸਾਡਾ ਰੰਗਲਾ ਪੰਜਾਬ ਨਹੀਂ ਬਣਨਾ, ਗੰਦਲਾ ਪੰਜਾਬ ਬਣੂਗਾ। ਸੋ ਭਰਾਵੋ, ਅਸੀਂ ਹਮੇਸ਼ਾ ਇਹ ਪ੍ਰਚਾਰ ਕਰਦੇ ਹਾਂ ਔਰ ਰੰਗਲੇ ਪੰਜਾਬ ਦੇ ਵਿੱਚ ਇਹੋ ਜਿਹੇ ਆਨੰਦ ਮਾਣੀਏ, ਏਕਤਾ ਵੇਖੀਏ, ਆ ਕਬੱਡੀ ਨਾਲ ਜੁੜੀਏ, ਵੱਡੇ ਤੌਰ ਤੇ ਏਕਤਾ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਲੜਦੇ ਹੋਏ ਸੰਘਰਸ਼ੀ ਯੋਧੇ ਨੇ, ਉਹਨਾਂ ਨੂੰ ਯਾਦ ਰੱਖੀਏ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਪਿੰਡ ਚੱਕ ਜਾਨੀਸਰ ਅ, ਕਬੱਡੀ ਕੱਪ 'ਚ ਪਹੁੰ- ਪਹੁੰਚੇ ਹੋ। ਅ, ਕੀ ਸ਼ਬਦ, ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ ਨੌਜਵਾਨੀ ਨੂੰ?
ਅੱਜ ਅਸੀਂ ਪਿੰਡ ਜਾਨੀਸਰ ਦੇ ਵਿੱਚ ਇਸ ਮੇਲੇ ਦੇ ਵਿੱਚ, ਕਿਉਂਕਿ ਜਿਹੜਾ ਇਹ ਮੇਲਾ ਲਗਾਇਆ ਹੋਇਆ ਹੈ, ਇਹ ਸਾਡੇ ਛੋਟੇ ਵੀਰ ਪ੍ਰਦੀਪ ਦੀ ਯਾਦ ਵਿੱਚ ਲਾਇਆ ਹੋਇਆ ਹੈ। ਉਹ ਪ੍ਰਦੀਪ ਜਿਹੜਾ ਇੱਕ ਯੋਧਾ ਸਾਰੀ ਕਿਸਾਨ ਯੂਨੀਅਨ ਦੇ ਵਿੱਚ ਲਗਾਤਾਰ ਕੰਮ ਕਰਕੇ ਦਿੱਲੀ ਦੇ ਮੋਰਚੇ ਦੇ ਵਿੱਚ ਉਹਨੇ ਪੂਰਾ ਹਿੱਸਾ ਪਾ ਕੇ ਵੱਡਾ ਸਹਿਯੋਗ ਦਿੱਤਾ ਸੀ ਔਰ ਸਾਰਿਆਂ ਦੇ ਇੱਕ ਦਿਲ ਦੀ ਧੜਕਣ ਬਣਿਆ ਹੋਇਆ ਸੀ ਕਿ ਜਿੰਨਾ ਪਿਆਰ ਉਸ ਬੱਚੇ ਨੇ ਦਿੱਤਾ ਹੈ, ਅੱਜ ਉਸ ਬੱਚੇ ਦੀ ਯਾਦ ਦੇ ਵਿੱਚ ਅੱਜ ਸਾਰਾ ਨਗਰ ਨਹੀਂ, ਆਸੇ-ਪਾਸੇ ਤੋਂ ਸਾਰੇ ਲੋਕੀ ਇੱਥੇ ਇਕੱਠੇ ਹੋ ਕੇ ਅੱਜ ਉਸ ਵੀਰ ਦੀ ਯਾਦ ਮਨਾ ਰਹੇ ਨੇ। ਅੱਜ ਸਾਨੂੰ ਇਸ ਚੀਜ਼ ਦਾ ਬੜਾ ਮਾਣ ਹੈ, ਕਿਉਂਕਿ ਪਿੰਡ ਵਾਲਿਆਂ ਨੇ ਫਿਰ ਵੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜ਼ਿਲ੍ਹਾ ਟੀਮ ਪਹੁੰਚੀ ਹੈ, ਬਲਾਕ ਟੀਮ ਪਹੁੰਚੀ ਹੈ, ਇਕਾਈ ਦੇ ਮੇਰੇ ਵੀਰ ਖੜੇ ਨੇ। ਅਸੀਂ ਸਾਰਿਆਂ ਦਾ ਇਸ ਪਿੰਡ ਨੇ, ਇਸ ਨਗਰ ਨੇ, ਇਸ ਕਲੱਬ ਨੇ ਬਹੁਤ ਵੱਡਾ ਮਾਣ ਕਰਕੇ ਸਾਨੂੰ ਸਨਮਾਨਿਤ ਵੀ ਕੀਤਾ ਹੈ, ਕਿਉਂਕਿ ਅਸੀਂ ਇਹਨਾਂ ਬੱਚਿਆਂ ਵਾਸਤੇ, ਇਹ ਸਾਡੇ ਪਰ ਨੇ, ਇਹਨਾਂ ਵਾਸਤੇ ਅਸੀਂ ਉੱਡੇ ਫਿਰਦੇ ਹਾਂ। ਪਰ ਇਹਨਾਂ ਦਾ ਅਸੀਂ ਤਹਿ ਦਿਲ ਤੋਂ ਇਸ ਪਿੰਡ ਦਾ, ਇਸ ਨਗਰ ਦਾ, ਇਸ ਕਲੱਬ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਨੂੰ ਸਨਮਾਨਿਤ ਕਰਕੇ ਅੱਜ ਆਹ ਸਾਰੀ ਟੀਮ ਨੂੰ ਇਸ ਕਰਕੇ ਕਿ ਸਨਮਾਨਿਤ ਕੀਤਾ ਕਿ ਉਹ ਬੱਚਾ ਸਾਡੇ ਦੇ ਵਿੱਚ ਰਹਿ ਕੇ ਉਹਨੇ ਬੜੇ ਹੁੰਮ ਹੁਮਾ ਕੇ ਸੇਵਾ ਕੀਤੀ ਸੀ। ਇਸ ਕਰਕੇ ਅਸੀਂ ਸਾਰੇ
ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸਾਰੇ ਅਹੁਦੇਦਾਰਾਂ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ, ਮੈਂ ਬੇਨਤੀ ਕਰਦਾ ਕੈਮਰਾਮੈਨ ਜ਼ਰੂਰ ਪਹੁੰਚਣ। ਉਧਰਲੇ ਪਾਸੇ ਸਾਡੇ ਬਹੁਤ ਸਤਿਕਾਰਯੋਗ ਭਾਰਤੀ ਕਿਸਾਨ ਮਜ਼ਦੂਰ ਏਕਤਾ ਉਗਰਾਹਾਂ ਦੇ ਕਿਨੇ ਮੇਰੇ ਵੀਰੋ ਸਾਰੇ ਅਹੁਦੇਦਾਰ ਪੁੱਜੇ ਹੈ।
ਕਮੇਟੀ ਦੇ ਵੱਲੋਂ ਗੁਰਪਿੰਦਰਾ, ਜਿਵੇਂ ਕਹਿੰਦੇ ਆ ਨਾ, ਕਹਾਣੀਆਂ ਸਿਰੇ ਪਹਿਲੀਆਂ ਦੇ ਵਿੱਚ ਲੱਗੀਆਂ ਆ। ਪਿੰਡ ਦਾ ਇੱਕ ਸੌ ਅੱਸੀ ਸਾਲ ਪਹਿਲਾਂ।